ਇੱਕ ਚੰਗਾ ਸੁਲਝਿਆ ਹੋਇਆ ਐਮਸੀ ਚੁਣੋਗੇ ਤਾਂ ਫਿਰ ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਸਰਕਾਰ ਦੇ ਨਾਲ ਚੱਲ ਕੇ ਸਾਨੂੰ ਕਿੰਨੇ ਫਾਇਦੇ ਮਿਲਣੇ ਆ। ਸਰਕਾਰ ਦਾ ਐਮਸੀ ਚੁਣ ਲਓਗੇ ਤਾਂ ਸਾਡੇ ਕੰਮ ਵੱਧ ਹੋਣਗੇ। ਜੇ ਸਰਕਾਰ ਦਾ ਐਮਸੀ ਨਹੀਂ ਚੁਣਾਂਗੇ ਤਾਂ ਫਿਰ ਸਾਨੂੰ ਪਤਾ ਹੀ ਹੈ, ਇੱਕੋ ਹੀ ਗੱਲ ਹੱਲ ਹੁੰਦਾ ਹੈ। ਐਮਸੀ ਨੂੰ ਆਪਾਂ ਕਹਿੰਦੇ ਆ ਜੀ ਸਾਡੀ ਆਹ ਗਲੀ ਬਣਾ ਦੇ, ਸਾਡੀ ਨਾਲੀ ਬਣਾ ਦੇ, ਸਾਡੀਆਂ ਤਾਰਾਂ ਕਢਾ ਦੇ। ਫਿਰ ਉਹ ਇੱਕੋ ਹੀ ਗੱਲ ਕਹਿੰਦਾ ਜੀ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ, ਮੈਨੂੰ ਤੁਸੀਂ ਬਣਾਤਾ, ਮੇਰੀ ਸੁਣਵਾਈ ਤਾਂ ਹੈ। ਤੇ ਜੇ ਤੁਸੀਂ ਸਰਕਾਰ ਦੇ ਬੰਦੇ ਨੂੰ ਬਣਾਓਗੇ ਤਾਂ ਫਿਰ ਜੋ ਕੁਝ ਮਰਜ਼ੀ ਕਰਾਈ ਜਾਓ। ਫੈਸਲਾ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਆਪਣੀ ਵਾਰਡ ਦੇ ਕੰਮ ਨੇ ਜਿਹੜੇ ਉਹ ਕਿੱਦਾਂ ਕਰਾਉਣੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੜੇ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ। ਸਪਤਾਹ ਦਾ ਜਿਹੜਾ ਦਿਨ ਚੱਲ ਰਿਹਾ, ਸ਼ਹੀਦੀ ਦਿਹਾੜਿਆਂ ਦਾ ਜਿਹੜਾ ਦਿਨ ਚੱਲ ਰਿਹਾ, ਸੋ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਨਸ਼ਾ ਬੰਦ ਕਰ ਦਿਓ, ਦਾਰੂ ਬੰਦ ਕਰ ਦਿਓ, ਦਾਰੂ ਤੇ ਵੋਟ ਨਾ ਪਾਇਓ। ਉਹਨਾਂ ਦੀ ਸ਼ਹਾਦਤ ਨੂੰ ਦੇਖਿਓ ਜਿਹੜੇ ਛੋਟੇ ਛੋਟੇ ਬੱਚੇ ਨੀਹਾਂ ਦੇ ਵਿੱਚ ਚੁਣੇ ਗਏ ਸੀ। ਹਰ ਅੱਖ ਜਿਹ ਚੋਂ ਪਾਣੀ ਵਗਦਾ ਹੈ, ਉਹਨਾਂ ਦੀ ਸ਼ਹਾਦਤ ਨੂੰ ਦੇਖਦਿਆਂ ਹੋਇਆ ਜਿਹੜੀਆਂ ਵੋਟਾਂ ਨੇ ਆਪਾਂ ਬਿਨਾਂ ਨਸ਼ੇ ਤੋਂ ਪਾਉਣੀਆਂ ਨੇ। ਆਪਾਂ ਨੇ ਜਿਹੜੇ ਐਮਸੀ ਨੇ ਉਹ ਆਪਾਂ ਬਿਨਾਂ ਨਸ਼ੇ ਤੋਂ, ਬਿਨਾਂ ਪੈਸੇ ਤੋਂ ਜਿਤਾਉਣੇ ਨੇ, ਤਾਂ ਕਰਕੇ ਉਹਦੀ ਧੌਣ ਤੇ ਗੋਡਾ ਰੱਖ ਸਕੀਏ, ਭਾਈ ਜਦੋਂ ਤੂੰ ਇਲੈਕਸ਼ਨ ਲੜਦਾ ਸੀਗਾ, ਤੂੰ ਨਾ ਤੇਰੇ ਤੋਂ ਦਾਰੂ ਲਈ ਹੈ, ਨਾ ਤੇਰੇ ਤੋਂ ਪੈਸਾ ਲਿਆ, ਨਾ ਤੇਰਾ ਖਰਚਾ ਕਰਾਇਆ, ਅਸੀਂ ਵੋਟਾਂ ਤੈਨੂੰ ਇਮਾਨਦਾਰੀ ਨਾਲ ਪਾਈਆਂ ਨੇ। ਇਸ ਕਰਕੇ ਇਮਾਨਦਾਰੀ ਦੇ ਨਾਲ ਤੂੰ ਇੱਥੇ ਕੰਮ ਕਰ। ਔਰ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਕਿ ਜਦੋਂ ਤੁਸੀਂ ਇਹਨਾਂ ਚੀਜ਼ਾਂ ਤੋਂ ਰਹਿਤ ਹੋ ਕੇ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਵੋਟ ਪਾਓਗੇ, ਤਾਂ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਕਿ ਸਾਡਾ ਜਿਹੜਾ ਐਮਸੀ ਹੈ ਉਹ ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜੇਗਾ। ਸੋ 21 ਤਰੀਕ ਨੂੰ ਆਪਾਂ 13-0 ਕਰਨਾ ਹੈ। ਤਿਆਰ ਹੋ?
ਹਾਂਜੀ, ਤਿਆਰ ਆ।
ਮਨ ਬਣਾਇਆ ਹੋਇਆ?
ਹਾਂਜੀ, ਬਣਾਇਆ ਹੋਇਆ।
ਫਿਰ ਦੋਨੇ ਹੱਥ ਖੜੇ ਕਰਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ। ਇਨਕਲਾਬ! ਇਨਕਲਾਬ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਬਹੁਤ ਬਹੁਤ ਧੰਨਵਾਦ। ਬੋਲਦੇ ਹੋਏ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਨਿਕਲ ਗਿਆ ਹੋਵੇ ਤਾਂ ਛੋਟਾ ਭਰਾ ਸਮਝ ਕੇ, ਆਪਣੇ ਘਰ ਦਾ ਮੈਂਬਰ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ, ਇੱਕ ਸੜਕ ਹਾਦਸੇ ਦੌਰਾਨ ਸਾਡੇ ਇੱਕ ਗਰੀਬ ਬ੍ਰਾਹਮਣ ਪਰਿਵਾਰ ਦੇ ਲੜਕੇ ਦੀ ਲੱਤ ਚਲੀ ਗਈ। ਸੋ ਸਾਡੇ ਇਸ ਵਾਰਡ ਦੀ ਮੰਗ ਹੈ ਕਿ ਇਸ ਬੱਚੇ ਨੂੰ ਕਿਤੇ ਨਾ ਕਿਤੇ ਐਡਜਸਟ ਕੀਤਾ ਜਾਵੇ। ਪੜ੍ਹਿਆ ਲਿਖਿਆ ਮੁੰਡਾ ਹੈ, ਪਰ ਇਹ ਹੁਣ ਆਪਣੀ ਲੱਤ ਗਵਾ ਚੁੱਕਿਆ ਹੈ। ਸੋ ਬੇਨਤੀ ਹੈ ਮੇਰੀ ਕਿ ਇਸ ਤੇ ਰਹਿਮ ਕਰਕੇ ਇਹਨੂੰ ਕਿਤੇ ਨਾ ਕਿਤੇ ਕਮੇਟੀ ਦੇ ਵਿੱਚ ਜਾਂ ਕਿਤੇ ਨਾ ਕਿਤੇ ਜਿੱਥੇ ਯੋਗ ਹੈ, ਉੱਥੇ ਇਸ ਨੂੰ ਐਡਜਸਟ ਕੀਤਾ ਜਾਵੇ। ਐਮਐਲਏ ਸਾਹਿਬ, ਇੱਕ ਸਾਡੇ ਵਿਚਕਾਰ ਮੁਸਲਮਾਨ ਭਾਈਚਾਰਾ ਵੀ ਬੈਠਾ ਹੈ। ਇਹਨਾਂ ਦੀ ਇੱਕ ਮੰਗ ਬੜੇ ਲੰਮੇ ਸਮੇਂ ਤੋਂ ਲਮਕਦੀ ਆ ਰਹੀ ਹੈ।
ਭਰਾ ਮੇਰਿਆ, ਐਮਸੀ ਬਣਾ ਦੇ, ਇਸੇ ਨਗਰ ਕੌਂਸਲ 'ਚ ਤੈਨੂੰ ਨੌਕਰੀ ਦਵਾ ਦਾਂਗਾ।
ਐਮਐਲਏ ਸਾਹਿਬ, ਇੱਕ ਬੇਨਤੀ ਰਹਿ ਗਈ ਸੀ। ਸਾਡਾ ਮੁਸਲਮਾਨ ਭਾਈਚਾਰਾ ਖੜ੍ਹਾ ਹੈ, ਇਹਨਾਂ ਨੇ ਇੱਕ ਮੰਗ ਰੱਖੀ ਹੋਈ ਹੈ, ਬੜਾ ਲੰਮਾ ਸਮਾਂ ਹੋ ਗਿਆ, ਸਾਰੀਆਂ ਸਰਕਾਰਾਂ ਨੂੰ ਆਪਣੀ ਮੰਗ ਰੱਖਦੇ ਨੇ ਪਰ ਉਹ ਪੂਰੀ ਨਹੀਂ ਹੋਈ। ਇਹਨਾਂ ਦਾ ਇੱਕ ਕਬਰਿਸਤਾਨ ਦਾ ਮਸਲਾ ਹੈ। ਇਹ ਕਹਿੰਦੇ ਸੀ ਜਨਾਬ ਦੇ ਵੀ ਧਿਆਨ ਦੇ ਵਿੱਚ ਲਿਆਂਦਾ ਹੋਇਆ, ਪਰ ਉੱਤੇ ਕੋਈ ਕਹਿੰਦੇ ਸੁਣਵਾਈ ਨਹੀਂ। ਮੈਂ ਇਹਨਾਂ ਨਾਲ ਵਾਅਦਾ ਕੀਤਾ ਹੈ।
ਨਹੀਂ, ਸੜਕ ਤਾਂ ਬਣਾਤੀ ਸੀ।
ਨਹੀਂ ਬਾਈ ਜੀ, ਉਹ ਤਾਂ ਉੱਥੇ ਗਏ ਨਹੀਂ ਸੀਗੇ ਜੀ।
ਕੰਧ ਕਹਿੰਦੇ ਸੀ ਜੀ, ਤੁਸੀਂ ਗਏ ਸੀ ਉਦੋਂ। 250 ਫੁੱਟ ਏਰੀਏ ਦੀ ਕੰਧ ਰਹਿੰਦੀ ਹੈ ਜੀ। ਇੱਕ ਉਹ ਜਿਹੜੀ ਗਲੀ ਹੈ, ਗਲੀ ਨੀਵੀਂ ਹੋ ਗਈ, ਜਦੋਂ ਬਾਰਿਸ਼ ਹੁੰਦੀ ਹੈ ਸਾਰਾ ਪਾਣੀ ਉਹ ਗਲੀ ਰਾਹੀਂ ਜਾਂਦਾ ਜੀ। ਉੱਥੇ ਜਾਣੀ ਕਿ ਜੇ ਕੋਈ ਮੌਕੇ ਤੇ ਉਹ ਹੋ ਜੇ ਤਾਂ ਬਹੁਤ।
ਕਿੰਨੀ ਕੁ?
ਉਹ ਹੋਊਗੀ ਘੱਟੋ ਘੱਟ ਵੀ 200-250 ਫੁੱਟ ਹੋਊਗੀ। ਹਾਂ, 20 ਫੁੱਟ ਚੌੜੀ।
ਰਣਜੀਤ ਸਿੰਘ ਜੀ ਵਿਰਕ, ਪ੍ਰਧਾਨ ਟਰੱਕ ਯੂਨੀਅਨ ਪਾਤੜਾਂ। ਰਣਜੀਤ ਸਿੰਘ ਜੀ ਵਿਰਕ। ਤੇਜੀ ਬੁਰੜ ਜੀ। ਬੋਲਤੇ ਹੀ ਮਦਨ ਲਾਲ ਜੀ।
ਰਣਜੀਤ ਜੀ, ਖੜੇ ਹੋ, ਵਿਰਕ ਸਾਹਿਬ, ਐਮਐਲਏ ਸਾਹਿਬ, ਸਾਹਮਣੇ ਦੇਖੋ।
ਨਰੇਸ਼ ਕੁਮਾਰ ਜੀ ਬਾਂਸਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕੁਲਵੰਤ ਸਿੰਘ ਜੀ ਸੋਹਲ ਤੇ ਸਾਡੀ ਭੈਣ ਰਿੰਪਲ, ਉਹ ਵੀ ਐਮਐਲਏ ਸਾਹਿਬ ਤੋਂ ਸਰੋਪਾ ਲੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰਦਾਰ ਬਘੇਲ ਸਿੰਘ ਜੀ, ਸਾਬਕਾ ਪ੍ਰਧਾਨ ਨਗਰ ਕੌਂਸਲ ਘੱਗਾ।
ਠੀਕ ਹੋ? ਹਾਂ, ਵਧੀਆ, ਵਧੀਆ।
ਦੇਖਿਓ ਜੀ ਇੱਧਰ।
ਸਿੰਦਰ ਸਿੰਘ ਜੀ ਕਲਸੀ, ਸਾਬਕਾ ਕੌਂਸਲਰ। ਅਮਨ ਘੱਗਾ, ਸੀਨੀਅਰ ਆਪ ਆਗੂ, ਉਹ ਵੀ। ਸੋਨੀ ਝਲੂਰ ਜੀ।
ਭੇਜ ਦਿਆ ਕਰੋ।
ਡਾਕਟਰ ਹਰਿੰਦਰ ਸਿੰਘ ਜੀ ਬੁਰੜ।
ਠੀਕ ਹੈ।
ਗੁਰਜੰਟ ਸਿੰਘ ਜੀ ਸਰਪੰਚ ਹਰਿਆਊ।
ਆਪਣਾ ਨੰਬਰ ਮਿਸ ਕਾਲ ਮਾਰ।
ਪਵਾ ਲਿਆ, ਹਾਂ।
ਹੋ ਗਿਆ।